ਨਾਮ ਆਪਣਾ ਔਰ ਕੀ ਸਾਰੀ ਗੱਲ ਹੋਈ?
ਮੇਰਾ ਨਾਂ ਮੇਰਾ ਨਾਂ ਗੁਰਨਾਮ ਸਿੰਘ ਹੈ ਜੀ। ਮੈਂ ਪੰਚਾਇਤ ਦੀਆਂ ਦੁਕਾਨਾਂ ਪਹਿਲਾਂ ਰਹਿਣਾ, ਪੰਚਾਇਤ ਨੇ ਦੁਕਾਨਾਂ ਢਾਈਆਂ ਨੇ। ਬਾਅਦ ਚ ਉਹਨਾਂ ਕਹਿੰਦੇ ਤੁਹਾਨੂੰ ਦੁਕਾਨਾਂ ਨਵੀਆਂ ਪਾ ਦਾਂਗੇ, ਉਹ ਪੰਚਾਇਤ ਕੋਲ ਨਹੀਂ ਬਣੀਆਂ। ਇਹ ਬਲਜੀਤ ਸਿੰਘ ਜਿਹੜਾ ਵਾ ਸਾਨੂੰ ਧਮਕੀਆਂ ਦਿੰਦਾ ਸੀ ਵੀ ਇੱਥੋਂ ਸਮਾਨ ਤੂੰ ਚੁੱਕ, ਅਸੀਂ ਇੱਥੇ ਆਪਣੇ ਰੋਡ ਤੇ।
ਬਲਜੀਤ ਸਿੰਘ ਕੌਣ ਆ?
ਬਲਜੀਤ ਸਿੰਘ ਸੂਰਤਾ ਸਿੰਘ ਹੈ ਜੀ, ਨੜਾਈ ਤੋਂ ਆ। ਮੈਂ ਇੱਥੇ ਪਹਿਲਾਂ ਮੇਰੇ ਪੰਚਾਇਤ ਦੀਆਂ ਦੁਕਾਨਾਂ ਸੀ, ਉਹ ਪੰਚਾਇਤ ਨੇ ਢਾਤੀਆਂ ਦੁਕਾਨਾਂ, ਕਹਿੰਦੇ ਨਵੀਆਂ ਪਾ ਦਾਂਗੇ। ਬਾਅਦ ਚ ਉਹਨਾਂ ਕੋਲ ਨਹੀਂ ਬਣ ਪਾਈਆਂ। ਬਾਅਦ ਚ ਮੈਂ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰਨ ਦਿਆ, ਬੱਚੇ ਪਾਲਣ ਦਿਆ। ਇਹ ਆ ਕੱਲ ਆ ਜੀ ਬੰਦਾ, ਇਹ ਕੱਲ ਬੰਦੇ ਲੈ ਗਿਆ ਪੰਜੀ ਤੀਹ ਮੁੰਡੇ।
ਕੌਣ ਲੈ ਕੇ ਆਇਆ?
ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਿੰਨਾ ਵਾ ਸਾਰਾ ਹੀ ਨੁਕਸਾਨ ਕੀਤਾ, ਕਾਊਂਟਰ ਤੋੜ ਗਿਆ ਮੇਰਾ, ਜੋ ਫਰੂਟ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ। ਮੇਰਾ ਗੱਲੇ ਦੇ ਚਾਲੀ ਹਜ਼ਾਰ ਰੁਪਇਆ ਮੇਰਾ ਗੱਲਾ ਵੀ ਚੁੱਕ ਕੇ ਲੈ ਗਿਆ ਜੀ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਕੱਲ ਮੌਕੇ ਤੇ ਇੱਥੇ ਨਹੀਂ ਕਰਕੇ ਪ੍ਰੋਗਰਾਮ ਤੇ ਗਏ ਆ ਤੇ ਜੇ ਅਸੀਂ ਇੱਥੇ ਹੁੰਦੇ ਤੇ ਸਾਡੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਇਹ ਨੁਕਸਾਨ ਕਰਕੇ ਮੁੰਡੇ ਨਿਕਲਦੀ ਕੀਤੀ ਇਹਨਾਂ, ਬਾਅਦ 'ਚ ਇੱਥੇ ਖਲੋਤੇ ਨਹੀਂ ਹੈਗੇ। ਸਾਨੂੰ ਪਤਾ ਲੱਗਾ, ਮੈਂ ਜਦੋਂ ਆ ਕੇ ਵੇਖਿਆ ਮੇਰੀ ਦੁਕਾਨ ਦਾ ਸਾਰੇ ਭੰਨਤੋੜ ਕੀਤੀ ਹੈ ਜੀ ਇਹਨਾਂ ਨੇ। ਲੱਗ ਲੱਗੇ ਅੱਡਿਆਂ ਨੂੰ ਸਾਰਾ ਪਤਾ ਵੀ ਇਹ ਭੰਨਤੋੜ ਕਰ ਕੀਤੀ ਹੈ ਨਿਕਲ ਜੀ ਇਹਨੇ। ਜੋ ਇਹ ਬਸ ਇਹੋ ਹੀ ਕਹਿੰਦਾ ਵੀ ਇੱਥੇ ਸਮਾਨ ਚੁੱਕ ਤੇ ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ।
ਕਿਹੜੀ ਗੱਲ ਲੈ ਕੇ?
ਇਸੇ ਦਾ ਗੁੱਸੇ ਦਾ ਆ ਕੇ ਸਾਡਾ ਜੀ ਇਹਨੇ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨੇ ਕੱਲ੍ਹ ਇਹਨੇ। ਤੇ ਪੁਲਿਸ ਕੱਲ ਪਹਿਲਾਂ ਅਸੀਂ ਆਨਲਾਈਨ ਕੰਪਲੇਂਟ ਕੀਤੀ ਆ, ਬਾਅਦ ਚ ਕੱਲ ਥਾਣੇ ਦੇ ਗਿਆ ਰਾਤ ਦੀ ਰਿਪੋਰਟ।
ਪੁਲਿਸ ਕੰਪਲੇਂਟ ਕੀਤੀ ਹੋਈ?
ਅਜੇ ਤੱਕ ਸਾਡੇ ਕੋਲ ਪੁਲਿਸ ਨਹੀਂ ਪਹੁੰਚੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਜੀ, ਜੋ ਸਾਡਾ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ ਜੀ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਨੁਕਸਾਨ ਮੇਰਾ ਦੋ ਲੱਖ ਦੇ ਲੱਗ ਤੱਕ ਹੋਇਆ ਜੀ ਕੋਈ।
ਹਾਂਜੀ।
ਮੈਂ ਬਲਜੀਤ ਸਿੰਘ ਪੁੱਤਰ ਸੂਰਤਾ ਸਿੰਘ, ਪਿੰਡ ਨੜਾਂਵਾਲੀ। ਜਿਹੜਾ ਦੋ ਤਿੰਨ ਦਿਨ ਪਹਿਲਾਂ ਵੀਡੀਓ ਚੱਲ ਰਹੀ ਸੀ ਵੀ ਖਲਾਰਾ ਪਾਤਾ ਵਾ, ਕਿਸੇ ਦੀ ਦੁਕਾਨ ਤੋੜਦੀ, ਉਹਦਾ ਮਸਲਾ ਇਸ ਤਰ੍ਹਾਂ ਵੀ ਇੱਕ ਮਹੀਨਾ ਪਹਿਲਾਂ ਸਾਰੇ ਪਿੰਡ ਦੀ ਪੰਚਾਇਤ ਗਈ ਸੀ, ਉਸ ਜਗ੍ਹਾ ਤੇ ਪੰਚਾਇਤ ਦੀਆਂ ਦੁਕਾਨਾਂ ਹਾਂ। ਇਹ ਬੰਦੇ ਨੂੰ ਸਿਰਫ ਇਹ ਬੇਨਤੀ ਕੀਤੀ ਵੀ ਪਿੰਡ ਵਾਲੇ ਗਰਾਈ ਕਰ ਲੈਣੇ, ਚੋਲੇ ਦਾ ਮੇਲਾ ਸ- ਮੰਨ ਲਓ ਸੰਗ ਲੰਘਦਾ ਤੇ ਸੰਗ ਦਾ ਲੰਗਰ ਲਾਉਣ ਵਾਸਤੇ ਇੱਥੇ ਅਸੀਂ ਹਾਲ ਬਣਾਉਣਾ ਵਾ, ਤੇ ਜਦੋਂ ਇਹ ਹਾਲ ਬਣ ਜਾਏਗਾ ਚਾਬੀਆਂ ਤੈਨੂੰ ਦੇ ਦਾਂਗੇ, ਜਿੰਨਾ ਚਿਰ ਮਹਾਰਾਜ ਦਾ ਪ੍ਰੋਗਰਾਮ ਚੱਲੇਗਾ ਓਨਾ ਚਿਰ ਤੂੰ ਸਾਈਡ ਤੇ ਦੁਕਾਨ ਕਰ ਲੈਣੀ ਆ, ਉਹ ਤੋਂ ਬਾਅਦ ਸਾਰਾ ਸਾਲ ਦੁਕਾਨ ਤੇਰੇ ਕੋਲ ਰਹੇਗੀ। ਜਦੋਂ ਅਸੀਂ ਇੰਨੀ ਗੱਲ ਕਹਿ ਕੇ ਆ ਗਏ, ਇਹਦਾ ਇੱਕ ਭਤੀਜਾ ਸਰਬ ਹੈ, ਉਹਨੇ ਮੈਨੂੰ ਇੰਟਰਨੈਸ਼ਨਲ ਮੰਨ ਲਓ ਨੰਬਰਾਂ ਤੋਂ ਧਮਕੀਆਂ ਦਵਾਈਆਂ, ਚਾਰ ਪੰਜ ਦਿਨ ਮੈਨੂੰ ਪਰੇਸ਼ਾਨ ਕਰਦੇ ਰਹੇ। ਉਹਦੇ ਸਬੰਧ 'ਚ ਮੈਂ ਥਾਣੇ ਕਲਾਨੌਰ ਦਰਖਾਸਤ ਵੀ ਦਿੱਤੀ, ਐਸਐਚਓ ਨੂੰ ਵੀ ਮਿਲਿਆ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਉਹਦੇ ਤੋਂ ਬਾਅਦ ਸਾਡਾ ਇੱਕ ਪੈਲਸ 'ਚ ਮਾੜਾ ਮੋਟਾ ਤਕਰਾਰ ਹੋਇਆ। ਉਹਦੇ ਤੋਂ ਬ- ਜਦੋਂ ਤਕਰਾਰ ਹੋ ਕੇ ਅਸੀਂ ਪਿੰਡ ਆ ਗਏ ਆ, ਇੱਥੇ ਵੀ ਤੂੰ ਤੂੰ ਮੈਂ ਮੈਂ ਹੋਈ ਆ। ਇਹਨੇ ਅਗਲੇ ਦਿਨ ਆਪੇ ਹੀ ਸਾਰਾ ਖਲਾਰਾ ਪਾ ਕੇ ਤੇ ਮੰਨ ਲਓ ਡਰਾਮਾ ਰਚਿਆ ਵੀ ਮੇਰੇ ਨਾਲ ਧੱਕਾ ਹੋਣ ਡਿਆ, ਮੇਰਾ ਇੱਥੋਂ ਕਬਜ਼ਾ ਨਾ ਛਡਾਇਆ ਜਾਏ। ਇਹਨੇ ਸਾਡੇ ਤੇ ਇਲਜ਼ਾਮ ਲਾਇਆ ਵੀ ਚਾਲੀ ਹਜ਼ਾਰ ਰੁਪਈਆ ਲੈ ਗਏ ਆ। ਵੀਰ ਇੱਕ ਲਾਗੇ ਹੀ ਬੈਠਾ, ਇਹਨੇ ਫੋਨ ਕੀਤਾ ਗੁਰਨਾਮ ਸਿੰਘ ਨੇ ਵੀ ਉਹ ਗੱਲਾ ਜਿਹੜਾ ਵਾ ਮੇਰਾ ਕੱਢ ਲਿਆ, ਕੋਈ ਲੈ ਨਾ ਜਾਏ, ਤੇ ਇਹਨੇ ਗੱਲਾ ਲੈਣ ਦਾ। ਬਾਕੀ ਉਹ ਜਿਹੜੀ ਕਹਿੰਦਾ ਟੁੱਟ ਭੱਜ ਹੋਈ, ਉਹਦੇ ਹ- ਮੰਨ ਲਓ ਡੇ- ਲੱਖ ਲੱਖ ਡੇਢ ਲੱਖ ਦੀ ਮਸ਼ੀਨ ਹੁੰਦੀ ਜਿਹੜੀ ਆ ਮੰਨ ਲਓ ਹੈਗੀ ਆ ਮਠਿਆਈ ਵਾਲੀ, ਉਹਦੇ ਚਾਰ ਸਾਲ ਹੋਏ ਪਹਿਲਾਂ ਟੁੱਟੀ ਪਈ ਆ, ਨਾ ਕੋਈ ਉੱਥੇ ਬੂਹਾ ਨਾ ਬਾਰੀ, ਤੱਪੜ ਅ, ਉਹਨੇ ਟੰਗੇ ਨੇ, ਉਹਦੇ ਫਰੂਟ ਰੱਖ ਲੈਂਦਾ ਤੇ ਸਵੇਰੇ ਵੇਚ ਲੈਂਦਾ ਤੇ ਇਲਜ਼ਾਮ ਵੱਡੇ ਵੱਡੇ ਲਾਉਂਦਾ। ਮੇਰੇ ਤੇ ਇਹੋ ਬੇਨਤੀ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ, ਜਿਹੜੀ ਉਹ ਵੀਡੀਓ ਚਲਾਈ ਗਈ ਉਹ ਬਿਲਕੁਲ ਗਲਤ ਹੈ।
ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕੀਤਾ ਇਹਨੇ?
ਤੇ ਨਾਲ ਇਹਨੇ ਪੰਚਾਇਤ ਦੀ ਜ਼ਮੀਨ ਤੇ ਵੀ ਕਬਜ਼ਾ ਕੀਤਾ ਵਾ। ਪੰਚਾਇਤ ਵੀ ਇਹਦੇ ਹੱਥ ਜੋੜਦੀ ਆ ਵੀ ਤੂੰ ਛੱਡ ਦੇ ਕਬਜ਼ਾ, ਛੱਡ ਦੇ, ਪਰ ਇਹ ਸਿਰਫ ਆਪਣਾ ਕਬਜ਼ਾ ਉੱਥੇ ਰੱਖਣ ਕਰਕੇ ਹੀ ਇਹ- ਇਹੋ ਜਿਹੇ ਡਰਾਮੇ ਰਚਣ ਡਿਆ।
ਉਲਟੀਆਂ ਤੁਹਾਨੂੰ ਧਮਕੀਆਂ ਦਿੰਦਾ ਵਾ। ਮਤਲਬ ਇਹਦਾ ਭਤੀਜਾ ਵਾ ਇੱਕ ਸਰਬ, ਉਹ ਬਾਹਰ ਦੇ ਨੰਬਰਾਂ ਤੋਂ ਹੀ, ਅਹ, ਕਾਲਾਂ ਕਰਾਉਂਦਾ ਵਾ ਵੀ ਸਾਡੇ ਚਾਚੇ ਵੱਲ ਨਹੀਂ ਤੁਸੀਂ ਵੇਖਣਾ, ਆਹ ਨਹੀਂ ਕਰਨਾ, ਜੇ ਨਹੀਂ ਕਰਨਾ। ਪਰ ਕੰਮ ਅਸੀਂ ਗੁਰੂ ਘਰ ਦਾ ਜਿਹੜਾ ਵਾ ਨਾ, ਉਹ ਅਸੀਂ ਉੱਥੇ ਕਰਨਾ ਹੀ ਆ, ਜੋ ਮਰਜ਼ੀ ਹੋ ਜੇ।
ਤੇ ਇਸ ਸੰਬੰਧ ਵਿੱਚ ਪੁਲਿਸ ਅਧਿਕਾਰੀ ਨੂੰ ਮਿਲੇ ਸੀ?
ਇਹ ਇਸ ਸੰਬੰਧ 'ਚ ਵੀ ਅਸੀਂ ਪੁਲਿਸ ਕੋਲ ਗਏ ਸੀ, ਪੁਲ- ਅਹ ਇਹਨਾਂ ਨੂੰ ਸੱਦਿਆ ਗਿਆ ਥਾਣੇ, ਥਾਣੇ ਗਏ ਨਹੀਂ। ਤੇ ਜਦੋਂ ਵੀ ਮ- ਅਹ ਮੰਨ ਲਓ ਮੁਲਾਜ਼ਮਾਂ ਨੂੰ ਸੱਦਣਗੇ, ਅਸੀਂ ਜਾਵਾਂਗੇ, ਜੋ ਵੀ ਹੋਏਗੀ ਆਪਾਂ ਇਨਸਾਫ ਦੀ ਉੱਥੇ ਮੰਗ ਕਰਾਂਗੇ।
ਕੀ ਨਾਮ ਕੀ ਸਾਰੀ ਗੱਲ ਹੋਈ?
ਮੇਰਾ ਨਾਮ ਵੀਰ ਜੀ ਰੋਹਿਤ ਕੁਮਾਰ ਆ, ਸਨ of Amit Kumar. ਵੀਰ ਜੀ, ਜਿੱਦਾਂ ਦੀ ਮੈਨੂੰ ਕੋਲ ਆਈ ਇਹਨਾਂ ਦੀ, ਕਿਉਂਕਿ ਕਹਿੰਦੇ ਵੀ ਗੱਲਾ ਲੈ ਆਓ ਦੁਕਾਨ 'ਤੇ, ਮੈਂ ਜਿੱਦਾਂ ਵੀ ਗੱਲਾ ਲੈ ਕੇ ਅਤੇ ਤੁਰੰਤ ਹੀ ਇਹਨਾਂ ਨੂੰ ਵਾਪਸ ਕਰਤਾ। ਨਾ ਮੈਂ ਦੇਖਿਆ ਉਹ 'ਚ ਕਿੰਨੇ ਪੈਸੇ, ਨਾ ਨਹੀਂ।
ਝਗੜੇ ਤੋਂ ਪਹਿਲਾਂ ਗੱਲਾਂ ਚੁੱਕਿਆ ਗਿਆ ਜਾਂ ਕਿੱਦਾਂ ਤੁਹਾਨੂੰ ਕਦੋਂ ਕਿਹਾ ਗਿਆ?
ਨਹੀਂ, ਬਾਅਦ 'ਚ ਚੁੱਕਿਆ ਗਿਆ।
ਕਿਹਨੇ ਕਿਹਾ ਸੀ ਤੁਹਾਨੂੰ ਗੱਲਾਂ ਚੁੱਕਣ?
ਮੈਨੂੰ ਇਹਨਾਂ ਨੇ ਕਿਹਾ ਜੀ, ਝਗੜਾ ਆ ਗੁਰਨਾਮ ਸਿੰਘ।
ਕੀ ਨਾਮ? ਕੀ ਕਹਿੰਦਾ ਸੀ ਨਾਮ?
ਜਿੱਦਾਂ ਵੀ ਗੱਲਾ ਚੁੱਕਣ ਦੀ ਗੱਲ ਹੋਈ, ਉੱਦਾਂ ਮੈਂ ਲੈ ਕੇ ਤੁਰੰਤ ਵਾਪਸ ਕਰਤਾ।
ਤੁਹਾਡੀ ਤੁਹਾਡੀ ਕਾਹਦੀ ਦੁਕਾਨ?
ਹਾਂਜੀ।
ਤੁਹਾਡੀ ਦੁਕਾਨ ਕਾਹਦੀ?
ਸਾਡੀ ਬਿਲਡਿੰਗ ਦੀ ਦੁਕਾਨ ਸਾਈਡ 'ਤੇ।
ਲੱਗੀ ਉਹਦੇ?
ਹਾਂਜੀ।
ਮੈਂ ਜਿਹੜੇ ਪੈਸੇ ਪੂਸੇ ਕਦੇ ਕੱਢਣ ਦਾ ਇਲਜ਼ਾਮ ਲਾਉਣੇ ਝੂਠਾ ਕਿ ਕਿੱਦਾਂ?
ਉਹ ਮੈਂ ਦੇਖਿਆ ਨਹੀਂ ਖੁਦ ਵੀ, ਜਿੱਦਾਂ ਵੀ ਵਿੱਚ ਹੈਗੇ ਆ, ਮੈਂ ਗੱਲਾ ਆਪ ਨਹੀਂ ਵੇਖਿਆ।
ਤੁਸੀਂ ਗੱਲਾਂ ਖੋਲਿਆ ਵੀ ਨਹੀਂ ਹੈਗਾ?
ਨਾ।
ਤਾਲਾ ਲੱਗਾ ਗੱਲੇ ਨੂੰ?
ਨਾ, ਤਾਲਾ ਨਹੀਂ ਖੁੱਲ੍ਹਾ ਉਹਦੇ ਕਾਗਜ਼ ਪੱਤਰ ਵਿੱਚ।
ਤੇ ਪੈਸੇ ਨਹੀਂ ਹੈਗੇ?
ਪੈਸੇ ਨਹੀਂ ਹੈਗੇ।
ਮੈਂ ਵੇਖੇ ਨਹੀਂ ਗਏ।
ਭਾਈ, ਨੜਾਵਾਲੀ ਦੇ ਵਿੱਚ ਉਹ ਹੋਇਆ ਕੋਈ, ਉਹ ਦੁਕਾਨ ਦੁਕਾਨ ਟੁੱਟੀ ਹੈ, ਕੀ ਸਾਰਾ ਮਾਮਲਾ ਸੀ ਤੇ ਕੀ ਕਰ ਰਹੇ ਹੋ?
ਇਹ ਜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ ਇੱਕ ਸੌ ਬਾਰਾਂ ਜਿਹੜੀ ਹੈਲਪਲਾਈਨ ਹੈ ਗੱਡੀ, ਉਹ ਵੀ ਉੱਥੇ ਗਈ ਸੀ।
ਹਾਂ।
ਉਹਨਾਂ ਨੇ ਮੌਕਾ ਵੇਖਿਆ ਸੀਗਾ। ਉਦੋਂ ਬਾਅਦ ਜਿਹੜੇ ਮਦਈ ਨੇ ਉਹ ਇੱਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਤੇ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ।
ਹਾਂ।
ਜੋ ਵੀ ਕਾਰਵਾਈ ਹੋਊਗੀ, ਉਹਦੇ ਖਿਲਾਫ ਕੇਸ ਕੀਤੀ ਜਾਊਗੀ ਜੀ। ਕਾਰਵਾਈ ਦੋਸ਼ੀ ਦੇ ਖਿਲਾਫ ਆਪਾਂ ਚੈੱਕ ਕਰਾ ਕੇ ਜੋ ਬਣਦੀ ਹੋਊ ਕਾਰਵਾਈ ਕੀਤੀ ਜਾਊਗੀ।